ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਨਦਹੋਰ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਪਹੁੰਚੇ ਆ ਦੋਸਤੋ। ਪੱਟੀ ਤਕਰੀਬਨ ਕੋਈ 2 ਕਿਲੋਮੀਟਰ ਦੀ ਦੂਰੀ ਹੈਗੀ ਆ ਸਾਰੀ ਪੱਟੀ ਸ਼ਹਿਰ ਦੀ, ਤੇ ਬੱਠੇ ਭੈਣੀ ਬਿਲਕੁਲ ਨਾਲ ਲੱਗਦਾ ਪਿੰਡ ਆ ਦੋਸਤੋ, ਠੀਕ ਆ। ਤੇ ਥੋੜ੍ਹੀ ਥੋੜ੍ਹੀ ਦੂਰੀ ਤੇ ਹੋਰ ਪਿੰਡ ਵੀ ਹੈਗੇ ਆ, ਜਿਵੇਂ ਕਿ ਪਨਕੋਟਾ ਪਿੰਡ ਆ, ਉਹ ਵੀ ਥੋੜ੍ਹੀ ਦੂਰੀ ਤੇ ਹੈਗਾ ਇਸ ਪਿੰਡ ਤੋਂ, ਠੀਕ ਆ ਜੀ। ਬਾਕੀ ਤੁਸੀਂ ਜਿਹੜੀ ਖਾਸ ਵਿਜ਼ਿਟ ਆ ਉਹ ਨਦਹੋਰ ਪਿੰਡ ਕਰਨੀ ਹੈਗੀ ਆ, ਠੀਕ ਆ ਜੀ। ਬਾਕੀ ਵੀਰ ਗੁਰਜੀਤ ਦੇ ਘਰੇ ਆਇਆ ਦੋਸਤੋ। ਗੁਰਜੀਤ ਵੀਰ ਦਾ ਜਿਹੜਾ ਪਸ਼ੂ ਵਪਾਰ ਦਾ ਕੰਮ ਆ, ਤੇ ਅੱਜ ਇੱਕ ਵਹਿੜ ਬਿਲਕੁਲ ਤਾਜ਼ੀ ਸੂਈ ਦਿਖਾਵਾਂਗੇ ਤੁਹਾਨੂੰ ਆਪਾਂ, ਤੇ ਬਾਕੀ ਵਹਿੜਾਂ ਜਿੰਨੀਆਂ ਵੀ ਹੋਣਗੀਆਂ ਬਿਨ ਬੱਚੇ ਤੋਂ ਆ, ਪਰ ਦੁੱਧ ਜਿਹੜਾ ਦੋਸਤੋ 10 ਲੀਟਰ ਤੋਂ ਲੈ ਕੇ 15 ਲੀਟਰ ਤੱਕ ਜਿਹੜਾ ਇਹਨਾਂ ਵਹਿੜਾਂ ਦੇ ਕੋਲ ਜਿਹੜਾ ਦੁੱਧ ਹੈਗਾ, ਠੀਕ ਆ। ਤੇ ਸਮਾਂ ਪੁੱਛ ਲਾਂਗੇ ਵੀ ਕਿੰਨੇ ਕੁ ਸਮੇਂ ਦੀਆਂ ਸੂਈਆਂ ਨੇ, ਰੇਟ ਭਾਅ ਪੜਦਾ ਬਿਲਕੁਲ ਵੀਡੀਓ ਦੇ ਵਿੱਚ ਕੀਤਾ ਜਾਵੇਗਾ। ਅੱਜ 7 ਮਈ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ, ਸਮਾਂ ਤੁਸੀਂ ਜ਼ਰੂਰ ਨੋਟ ਕਰ ਲਓ, ਕੋਈ ਸ਼ਾਮ ਦਾ ਦੋਸਤੋ 6 ਵਜੇ ਦਾ ਸਮਾਂ ਹੈਗਾ, ਠੀਕ ਆ। ਤੇ ਪਸ਼ੂ ਹਰ ਵਾਰ ਦੀ ਤਰ੍ਹਾਂ ਇੱਕ ਰਿਕੁਐਸਟ ਹੁੰਦੀ ਆ ਵੀ ਜਿਸ ਘਰ ਤੋਂ ਵੀ ਆਪਾਂ ਵੀਡੀਓ ਪਾ ਰਹੇ ਹਾਂ, ਬਣਾ ਰਹੇ ਹਾਂ, ਉਸ ਥਾਂ 'ਤੇ ਵਿਖਾਏ ਗਏ ਪਸ਼ੂਆਂ ਦੀ ਜਿਹੜੀ ਆ ਦੋਸਤੋ ਤਸੱਲੀ ਆ, ਚੁਆਈ ਕਰਕੇ ਜਿਹੜੇ ਪਸ਼ੂ ਖਾਸ ਤੌਰ 'ਤੇ ਸੂਏ ਸਵਾਏ ਨੇ, ਤਸੱਲੀ ਜ਼ਰੂਰ ਕਰ ਲਿਆ ਕਰੋ, ਠੀਕ ਆ ਜੀ। ਤੇ ਬਾਕੀ ਤਾਲਮੇਲ ਜਿਹੜਾ ਹੈਗਾ ਤੁਸੀਂ ਓਨਰ ਮਾਲਕ ਦੇ ਨਾਲ ਗੱਲਬਾਤ ਕਰਨੀ ਆ, ਵੀਰ ਗੁਰਜੀਤ ਮੇਰੇ ਨਾਲ ਹੋਣਗੇ, ਪ੍ਰੋਪਰ ਇਨਫੋਰਮੇਸ਼ਨ ਆਪਾਂ ਲੈ ਕੇ ਉਹਨਾਂ ਤੋਂ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਆਓ ਕਰਦੇ ਹਾਂ ਗੱਲਬਾਤ ਵੀਰ ਗੁਰਜੀਤ ਦੇ ਨਾਲ। ਆਜੋ ਵੀਰ। ਸਭ ਤੋਂ ਪਹਿਲਾਂ ਵੀਰ ਗੁਰਜੀਤ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ ਸਾਰਿਆਂ ਨੂੰ ਜੀ।
ਹੋਰ ਠੀਕ ਠਾਕ ਵੀਰੇ?
ਹਾਂਜੀ, ਠੀਕ ਠਾਕ ਵੀਰ ਜੀ।
ਤੇ ਗੁਰਜੀਤ ਵੀਰੇ, ਪਸ਼ੂ ਵਪਾਰ ਦਾ ਕੰਮ ਹੀ ਆ?
ਹਾਂਜੀ, ਵਪਾਰ ਦਾ ਹੀ ਹੈ ਜੀ।
ਠੀਕ ਆ। ਤੇ ਪਸ਼ੂ ਅੱਜ ਆਪਣੇ ਕੋਲ ਘੱਟੋ ਘੱਟ ਵੀ ਕਿੰਨੇ ਕੁ ਐਨੀਮਲ ਹੈਗੇ ਵਿਕਾਊ ਜੀ?
ਪੰਜ ਐਨੀਮਲ ਹੈ ਜੀ। ਇਹਨਾਂ ਚੋਂ ਇੱਕ ਤਾਜੀ ਸੂਈ ਬੱਚਾ ਨਾਲ ਹੈ ਜੀ, ਤੇ ਚੌਂ ਦੇ ਬੱਚੇ ਨਹੀਂ ਹੈਗੇ ਜੀ।
ਪੰਜ ਆ। ਠੀਕ ਆ। ਚੌਂ ਦੇ ਬੱਚੇ ਨਹੀਂ ਹੈਗੇ ਗੇ।
ਹਾਂਜੀ, ਇਹਨਾਂ ਨੂੰ ਤਕਰੀਬਨ 2-2 ਮਹੀਨੇ ਹੋ ਗਏ ਸੂਈ ਨੂੰ।
ਠੀਕ ਆ। ਤੇ ਰੇਟ ਭਾਅ ਪੜਤਾ ਵੀਰ ਗੁਰਜੀਤ ਕਿੱਥੋਂ ਲੈ ਕੇ ਤੇ ਕਿੰਨੇ ਕੁ ਤੱਕ ਮੌਜੂਦ ਹੈ ਅੱਜ, ਰੇਟ ਕਿੰਨੇ ਕੁ ਸਟਾਰਟ ਕਿੱਥੋਂ ਲੈ ਕੇ ਆ?
ਇਹ ਵੀਰ ਜੀ 40,000 ਤੋਂ ਲੈ ਕੇ ਤੇ 20,000 ਤੋਂ ਲੈ ਕੇ 40,000 ਤੱਕ ਹੈ ਜੀ।
ਹਾਂਜੀ, 20,000 ਤੋਂ ਲੈ ਕੇ 40,000 ਤੱਕ ਅੱਜ ਵਹਿੜਾ ਆਪਣੇ ਕੋਲ ਮੌਜੂਦ ਆ।
ਹਾਂਜੀ। ਹਾਂਜੀ।
ਤੇ 10 ਕਿਲੋ ਤੋਂ ਲੈ ਕੇ 15 ਕਿਲੋ ਦੁੱਧ ਇਹਨਾਂ ਦੇ ਕੋਲ ਹੈਗਾ।
ਹਾਂਜੀ, ਤਿਆਰ ਹੈ ਜੀ।
ਠੀਕ ਆ। 10 ਕਿਲੋ ਤੋਂ ਥੱਲੇ ਤੇ ਨਹੀਂ ਕੋਈ ਹੈਗੀ?
ਨਹੀਂ, 10 ਕਿਲੋ ਥੱਲੇ ਨਹੀਂ ਹੈਗੀ।
ਠੀਕ ਆ। ਤੇ ਗੁਰਜੀਤ ਵੀਰੇ ਆ ਜਾ, ਪਹਿਲੇ ਨੰਬਰ ਤੋਂ ਜਿਹੜੀ ਤਾਜ਼ੀ ਸੂਈ ਇੱਧਰੋਂ ਸਟਾਰਟ ਕਰ ਲਈਏ ਆਪਾਂ।
ਹਾਂਜੀ। ਇਹ ਖੋਲ੍ਹਣੀ।
ਸਟਾਰਟ ਜਿਹੜੀ ਆ ਦੋਸਤੋ ਬਿਲਕੁਲ ਕਾਲੀ ਅਤੇ ਬਿਲਕੁਲ ਚਿੱਟੇ ਡੱਬ ਵਿੱਚ ਹੈਗੇ ਆ ਵਹਿੜ। ਸਟਾਰਟਿੰਗ ਪਹਿਲੇ ਨੰਬਰ ਤੋਂ ਆਪਾਂ ਸਟਾਰਟ ਕਰਾਂਗੇ ਤੇ ਗੱਲਬਾਤ ਆਪਾਂ ਵੀਰ ਦੇ ਨਾਲ ਕਰਦੇ ਹਾਂ। ਤੇ ਦਿਨ ਨੂੰ ਵੀਰ ਕਿੰਨੇ ਕੁ ਹੋ ਗਏ ਸੂਈ ਨੂੰ?
ਇਹਨੂੰ ਵੀਰ ਜੀ 15-20 ਦਿਨ ਹੋ ਗਏ ਆ ਜੀ।
15-20 ਕੁ ਦਿਨ ਦਾ ਸਮਾਂ ਹੋ ਗਿਆ। ਬੱਚਾ ਥੱਲੇ ਕੀ ਆ ਗਿਆ?
ਇਹ ਬੱਚਾ ਜੀ।
ਵੱਛਾ, ਮੇਲ ਕਾਫ ਆ।
ਹਾਂਜੀ।
ਸੂਆ ਪਹਿਲਾਂ ਨੀ ਦੂਜੇ ਨੇ ਜੀ?
ਇਹ ਦੂਜੇ ਸੂਏ ਜੀ।
ਦੂਜੇ ਸੂਏ ਆ।
ਹਾਂਜੀ।
ਤੇ ਅੱਜ ਹੁਣ ਮੌਕੇ ਦਾ ਪ੍ਰੈਜ਼ੈਂਟ ਟਾਈਮ ਕਿੰਨਾ ਕੁ ਦੁੱਧ ਹੈਗਾ ਹੁਣ?
ਦੁੱਧ 13 ਕਿਲੋ ਤਿਆਰ ਹੈ ਜੀ ਪੂਰਾ।
13 ਕਿਲੋ ਬਿਲਕੁਲ ਜਿਹੜਾ ਕਿਸੇ ਨੇ ਚੋ ਲੈਣਾ ਆਣ ਕੇ ਜੀ।
ਹਾਂਜੀ। ਹਾਂ, ਜਦੋਂ ਦੋ ਟਾਈਮ ਚੋਣ, ਤਿੰਨ ਟਾਈਮ ਚੋਣ।
ਠੀਕ ਹੈ। ਦਿਨ ਕਿੰਨੇ ਦੱਸਿਆ ਸੂਈ ਨੂੰ?
ਇਹਨੂੰ 15-20 ਦਿਨ ਹੋ ਗਏ।
15-20 ਦਿਨ ਹੋ ਗਏ। ਤਾਂ 13 ਕਿਲੋ ਨੈਟ ਹਾਜ਼ਰ ਆ।
ਤੇ ਹਾਂਜੀ।
ਤੇ ਖੋਲ੍ਹੀਏ ਵੀਰ ਗੁਰਜੀਤ, ਤੋਰ ਕੇ ਦਿਖਾਈਏ ਇੱਧਰ ਨੂੰ।
ਪਹਿਲੇ ਨੰਬਰ ਤੇ ਦੋਸਤੋ ਜਿਹੜੀ ਤੁਸੀਂ ਇਹ ਵੈੜ ਦੇਖ ਰਹੇ ਹੋ, ਦੂਜਾ ਸੂਆ, ਸੈਕੰਡ ਟਾਈਮਰ ਆ।
ਇਹ ਕਲੋਜ਼ ਕਰ, ਬੰਦ ਕਰ ਦਿਓ ਮੇਰਾ, ਖੋਲ ਲਈ।
ਹਾਂਜੀ, ਓਕੇ ਜੀ, ਆ ਲਓ ਜੀ, ਠੀਕ ਆ। ਤੇ 15 15 18 20 ਇੱਥੇ ਕਿ ਦੇਣਾ ਦੋਸਤੋ, ਤੁਸੀਂ ਅਕਾਊਂਟ ਕਰ ਲਿਓ, ਠੀਕ ਆ। ਤੇ 13 ਕਿਲੋ ਜਿਹੜਾ ਬਿਲਕੁਲ ਮੌਕੇ ਦਾ ਦੁੱਧ ਹੈਗਾ, ਦੋ ਡੰਗ ਦੀ ਚਵਾਈ ਤੁਸੀਂ ਕਰਿਓ, ਠੀਕ ਆ। ਮੇਲ ਕਾਫ ਆ ਥੱਲੇ, ਸੈਕੰਡ ਟਾਈਮਰ ਆ, ਦੂਜਾ ਸੂਆ ਸੂਈ ਆ। ਤੇ ਬਾਕੀ ਚਵਾਈ ਚੁਈ ਚੰਗੀ ਲੱਗੀ ਵੀਰ?
ਹਾਂਜੀ, ਬਹੁਤ ਵਧੀਆ ਜੀ। ਅੱਗੋਂ।
ਆਹ ਮੂੰਹ ਮੱਥਾ ਦੇਖੋ ਜੀ, ਠੀਕ ਹੈ। ਲਓ ਜੀ, ਠੀਕ ਹੈ। 13 ਕਿਲੋ ਜਿਹੜਾ ਦੋਸਤੋ ਇਹਦੇ ਕੋਲ ਦੁੱਧ ਹੈਗਾ, ਪਹਿਲੇ ਨੰਬਰ ਵਾਲੀ ਵਹਿੜ ਆ ਜਿਹੜੀ ਤਾਜ਼ੀ ਸੂਈ ਆ, ਠੀਕ ਆ। 15 ਤੋਂ 20 ਦਿਨ ਦਾ ਸਮਾਂ ਹੋਇਆ। ਤੇ ਇਹਦਾ ਮੁੱਲ ਵੀਰੇ ਰੇਟ
ਇਹਦਾ ਮੁੱਲ 40,000 ਹੈ।
40 ਆ।
ਹਾਂਜੀ।
ਤੇ ਵੀਰੇ ਚਵਾਈ ਚੰਗੀ ਲੱਗੀ, ਵਧੀਆ ਕੀਤੀ ਤੇ ਕਿਸੇ ਭੈਣ ਨੇ ਪੋਲੀ ਹੈ ਚਵਾਈ ਪਹਿਲੀ ਤਾਂ ਰੱਸੀ ਰੁੱਸੀ ਨਿਆਣਾ ਪਾਉਣਾ ਪੈ ਜਾਂਦਾ ਕਿਤੇ?
ਚਵਾਈ ਬਹੁਤ ਵਧੀਆ ਜੀ। ਹਾਂ, ਭੋਲੀ। ਨਿਆਣਾ ਪਾਉਣਾ ਪੈਂਦਾ ਜੀ।
ਨਿਆਣਾ ਪਾਉਣਾ ਪੈਂਦਾ ਹੈ।
ਹਾਂਜੀ।
ਵੈਸੇ ਮੋਸਟਲੀ ਆਪਾਂ ਵਹਿੜਾਂ ਤੇ ਪਾ ਵੀ ਲਈਦਾ, ਜ਼ਿਆਦਾਤਰ ਪਾ ਲਈਦਾ ਨਿਆਣਾ।
ਹਾਂਜੀ। ਹਾਂਜੀ।
ਤੇ 40,000 ਜਿਹੜੀ ਦੋਸਤੋ ਮੰਗ ਆ, ਡਿਮਾਂਡ ਆ, ਠੀਕ ਆ।
ਹਾਂਜੀ।
ਤੇ ਬਾਕੀ ਵਿੱਚੋਂ ਜਿਹੜਾ ਮਾਣ ਤਾਣ ਉਹ ਹਰ ਵਾਰ ਦੀ ਤਰ੍ਹਾਂ ਆਪਾਂ ਕਹਿ ਦਿੰਦੇ ਆ ਵੀ ਇਕੱਲੇ ਇਕੱਲੇ ਪਸ਼ੂ ਦਾ ਨਹੀਂ ਆਪਾਂ ਕਹਿੰਦੇ ਵੀ ਮਾਣ ਤਾਣ, ਵੀ ਜਦੋਂ ਤੁਸੀਂ ਖਰੀਦੋ ਫਰੋਖਤ ਕਰੋਗੇ, ਖਰੀਦਦਾਰੀ ਕਰੋਗੇ, ਵਿੱਚੋਂ ਜਿਹੜਾ ਦੋਸਤੋ ਵਾਧਾ ਘਾਟਾ ਕੋਈ ਮਾਣ ਤਾਣ ਗੁੰਜਾਇਸ਼ ਆ ਉਹ ਹੋ ਜਾਊਗੀ, ਠੀਕ ਆ। ਇਸ ਤੋਂ ਬਾਅਦ ਜਿਹੜੀ ਆ ਆ ਗਈ ਆਪਣੇ ਕੋਲ ਦੂਜੇ ਨੰਬਰ ਤੇ ਵੀਰ, ਇਹ ਮਤਲਬ ਸੂਆ ਇਹਨੂੰ ਕਿੰਨਾ ਸੂਆ ਕਿੰਨਵਾਂ ਜੀ ਇਹ?
ਤੇ ਮੈਂ ਕਰਦ ਲੈ ਕੇ ਆਈ ਹਾਂ। ਕਿਹੜੇ? ਇਹ ਤੀਜਾ ਸੂਆ ਵੀ।
ਤੀਜਾ ਜੀ, ਠੀਕ ਆ। ਤੇ ਟਾਈਮ ਨੂੰ ਕਿੰਨਾ ਕੁ ਹੋ ਗਿਆ ਵੀਰ ਸੂਈ ਨੂੰ?
ਇਹਨੂੰ 2-2.5 ਮਹੀਨੇ ਹੋ ਗਏ ਵੀ।
2-2.5 ਮਹੀਨੇ ਦਾ ਸਮਾਂ ਹੋ ਗਿਆ, ਠੀਕ ਆ ਜੀ।
ਹਾਂਜੀ।
2-2.5 ਮਹੀਨੇ ਦਾ ਜਿਹੜਾ ਦੋਸਤੋ ਸਮਾਂ ਹੋ ਗਿਆ, ਠੀਕ ਆ। ਤੇ ਕ੍ਰੋਸ ਅੰਗ ਦੇ ਵਿੱਚ ਆ ਜਰਸੀ, ਤੇ ਥੋੜਾ ਜਿਹਾ ਤੁਸੀਂ HF ਦਾ ਕ੍ਰੋਸ ਮੰਨ ਲਿਓ, ਠੀਕ ਆ। ਜਰਸੀ ਵੱਡੇ ਕੱਦ ਦੇ ਵਿੱਚ ਆ, ਠੀਕ ਆ। ਜਰਸੀ ਤੇ HF ਦਾ ਕ੍ਰੋਸ ਅੰਗ ਆ। ਤੇ ਫੇਸ ਫੂਸ ਦੀ ਕੁਆਲਿਟੀ ਵੇਖੋਗੇ ਤੇ ਜਰਸੀ ਦਾ ਭੁਲੇਖਾ ਪੈਂਦਾ, ਤੇ ਫੁੱਲ ਵੱਡੀ ਹਾਈਟ ਆ, ਠੀਕ ਆ। ਲੈ ਆਈਏ ਜੀ। ਤੇ ਵੀਰ ਇਹਦੇ ਕੋਲ ਦੁੱਧ ਕਿੰਨਾ ਕੁ ਹੈਗਾ ਹੁਣ?
ਇਹਦੇ ਥੱਲੇ 10 ਕਿਲੋ ਦੁੱਧ।
10 ਕਿਲੋ ਹੈ, 10 ਕਿਲੋ ਜਿਹੜਾ ਦੁੱਧ ਆ ਦੋਸਤੋ ਇਹਦੇ ਕੋਲ, ਠੀਕ ਆ।
ਹਾਂਜੀ।
ਤੇ ਮਹੀਨੇ ਦੋ ਤੋਂ ਤਾਂ ਹੀ ਸਮਾਂ ਚੱਲ ਰਿਹਾ ਸੂਈ ਨੂੰ।
ਹਾਂਜੀ।
ਆਹ ਦੇਖੋ ਜੀ, ਲਓ ਵੀ ਭਰਾਵੋ, ਠੀਕ ਆ। 2 ਮਹੀਨੇ ਤੋਂ ਜਿਹੜਾ ਉੱਪਰ ਸਮਾਂ ਹੈਗਾ ਹੋ ਗਿਆ ਵੀ ਤੋਕੜ ਤੁਸੀਂ ਬੇਸ਼ੱਕ ਵੈੜ ਮੰਨ ਕੇ ਲੈ ਕੇ ਜਾ ਸਕਦੇ ਹੋ। ਚੱਡਾ ਜਿਹੜਾ ਹੈਗਾ ਦੋਸਤੋ ਹਵਾਨਾ ਵਧੀਆ ਵਿਖਾਉਂਦੀ ਆ, ਠੀਕ ਆ। ਤੇ 10 ਕਿਲੋ ਦੀ ਮਿਲਕਿੰਗ ਜਿਹੜੀ ਇਸ ਟਾਈਮ ਕਰਵਾਉਣ ਡਈ ਆ, ਦੋਨੋਂ ਟਾਈਮ ਦੀ ਚਵਾਈ ਜਿਹੜੀ ਆ ਉਹ 10 ਕਿਲੋ। ਤੇ ਤੀਜਾ ਸੂਆ ਹੈਗਾ, ਠੀਕ ਆ। ਤੇ ਹਾਈਟ ਜਿਹੜੀ ਆ ਫੁੱਲ ਵੱਡੀ ਹਾਈਟ ਆ, ਲਾਲ ਤੇ ਬਲੈਕ ਦਾ ਥੋੜਾ ਕੰਬੀਨੇਸ਼ਨ ਹੈਗਾ, ਜਿਵੇਂ ਆਪਾਂ HF ਤੇ ਥੋੜਾ ਜਿਹਾ ਸ਼ਾਹੀ ਆਪਣਾ ਜਰਸੀ ਕ੍ਰੋਸਿੰਗ ਦੇ ਵਿੱਚ ਕਿਹਾ ਤੁਹਾਨੂੰ।
ਠੀਕ ਆ ਗੁਰਜੀਤ ਭਾਈ, ਇਹਦਾ ਲੈਣ ਦੇਣ ਵੀਰ ਕੀ ਹੈ?
ਇਹਦਾ ਵੀਰ ਜੀ 25,000 ਰੁਪਏ।
ਹੈਂ?
25,000 ਰੁਪਏ।
25,000 ਰੁਪਏ, 25,000, ਠੀਕ ਆ।
ਹਾਂਜੀ।
ਤੇ ਚਵਾਈ ਵਧੀਆ, ਮਤਲਬ ਥਣਾ ਥੁਣਾ ਦੀ ਕੋਈ ਭੂਰ ਛੱਟਾ?
ਹਾਂਜੀ, ਚਵਾਈ ਬਹੁਤ ਵਧੀਆ ਜੀ, ਨਾ ਕੋਈ ਭੂਰ ਛੱਟਾ ਨਹੀਂ।
ਠੀਕ ਆ। ਤੇ ਦੁੱਧ ਮੌਕੇ ਦਾ ਤੁਸੀਂ ਦੱਸ ਵੀ 10 ਕਿਲੋ ਚੋ ਸਕਦਾ ਕੋਈ, ਤੇ 25,000।
ਹਾਂਜੀ, 10 ਕਿਲੋ ਤਿਆਰ ਹੈ ਜੀ। ਹਾਂਜੀ।
ਹਾਂ ਨਾ ਜਿਹੜੀ 25,000 ਹੈ ਭਰਾਵੋ, ਠੀਕ ਆ।
ਹਾਂਜੀ।
ਫੁੱਲ ਵੱਡੀ ਹਾਈਟ ਕੱਦ ਦੀ ਆ ਤੇ 10 ਕਿਲੋ ਦੀ ਜਿਹੜੀ ਆ ਤਸੱਲੀ ਆ ਤੁਸੀਂ ਕਰਨੀ ਆ। ਦੋ ਡੰਗ ਚੋਲੋ ਆ ਕੇ, ਕੋਈ ਤਿੰਨ ਡੰਗ ਚੋਲੋ, ਠੀਕ ਆ। ਤੇ ਇਸ ਤੋਂ ਬਾਅਦ ਇੱਕ ਤੀਜੇ ਨੰਬਰ ਤੇ ਜਿਹੜੀ ਵਹਿੜ ਆ ਦੋਸਤੋ, ਠੀਕ ਆ, ਕ੍ਰੋਸ ਅੰਗ ਦੇ ਵਿੱਚ, HF cross ਅੰਗ ਆ। ਤੇ ਇਹ ਵੀਰ ਸੂਆ ਕਿੰਨਵਾਂ ਜੀ?
ਇਹ ਸੂਆ ਤੀਜਾ ਹੈ।
ਤੀਜਾ ਸੂਆ। ਇਹਨੂੰ ਸਮਾਂ ਕਿੰਨਾ ਕੁ ਹੋ ਗਿਆ ਹੋਊਗਾ?
ਇਹਨੂੰ ਸਮਾਂ 1.5 ਮਹੀਨਾ ਹੋ ਗਿਆ।
1.5 ਕੁ ਮਹੀਨਾ ਹੋ ਗਿਆ, ਠੀਕ ਆ, 1.5 ਮਹੀਨਾ ਹੋ ਗਿਆ ਸਮਾਂ।
ਹਾਂਜੀ।
ਤੇ ਦੁੱਧ ਹੁਣ ਕਿੰਨਾ ਹਾਜ਼ਰ ਆ ਜੀ ਥੱਲੇ?
ਦੁੱਧ 16 ਹੀ ਮੰਨੋ ਤੁਸੀਂ, ਉੱਦਾਂ ਤੇ ਜ਼ਿਆਦਾ ਹੀ ਹੋਊਗਾ, ਪਰ 16 ਮੰਨੋ।
16। ਠੀਕ ਆ ਜੀ, 16, 1.5 ਕੁ ਮਹੀਨਾ ਹੋ ਗਿਆ, ਸੂਆ ਤੀਜਾ, ਹਨਾ ਜੀ।
ਹਾਂਜੀ। ਹਾਂਜੀ। ਹਾਂਜੀ।
ਲਿਆਓ ਜੀ ਵੀਰ, ਕੱਢ ਕੇ ਦਿਖਾਈਏ। 16 ਕਿਲੋ ਜਿਹੜਾ ਦੁੱਧ ਹੈ ਭਰਾਵੋ ਇਹਦੇ ਥੱਲੇ, ਠੀਕ ਆ। ਤੇ ਬਾਕੀ ਚਵਾਈ ਜਿਹੜੀ ਆ ਤੁਸੀਂ ਆਣ ਕੇ ਕਰ ਲੈਣੀ ਆ, ਠੀਕ ਆ। ਬਾਕੀ ਓਨਰ ਨੇ, ਮਾਲਕ ਨੇ ਦੱਸਣਾ ਹੁੰਦਾ ਵੀ ਚਵਾਈ ਵਧੀਆ ਲੱਗੀ ਆ, ਤੇ ਤੁਸੀਂ ਜਿਹੜੀ ਆ ਬਿਲਕੁਲ ਮੌਕੇ ਤੇ ਘਰ ਪਹੁੰਚ ਕੇ ਠੀਕ ਸਾਬਤ ਕਰ ਲਿਓ, ਸਿੱਧ ਕਰ ਲਿਓ ਵੀ ਵਾਕਈ ਚਵਾਈ ਜਿਹੜੀ ਆ ਬੈਸਟ ਆ, ਇੱਕ ਡੰਗ ਦੋ ਡੰਗ ਚੋਗੇ, ਠੀਕ ਆ। ਤੇ ਹਾਈਟ ਠੀਕ ਆ, ਮੀਡੀਅਮ ਹਾਈਟ ਤੋਂ ਜਿਹੜੀ ਪਲੱਸ ਹਾਈਟ ਆ। ਤੇ 16 ਕਿਲੋ ਜਿਹੜਾ ਬਿਲਕੁਲ ਇਹਦੇ ਕੋਲ ਦੁੱਧ ਹੈਗਾ। ਆ ਫੇਸ ਦਿਖਾਓ ਮਾੜਾ ਜੀ, ਆ ਵੇਖੋ, ਠੀਕ ਆ ਜੀ, ਆ ਮੂੰਹ ਮੱਥੇ ਤੇ ਮਿਲਦੀਆਂ ਬਈ ਗੁਰਜੀਤ ਇਸੇ ਤਰ੍ਹਾਂ ਪਹਾੜੇ ਵੰਡੇ ਚਾੜ ਤੇ ਆ, ਪਹਾੜੇ ਤੇ ਆ।
ਇੱਦਾਂ ਪਹਾੜੇ 'ਤੇ ਹੀ। ਹਾਂਜੀ।
ਲਓ ਜੀ, ਤੀਜੇ ਨੰਬਰ ਤੇ ਜਿਹੜੀ ਆ ਦੋਸਤੋ ਇਹ ਵੈੜ ਆ, ਠੀਕ ਆ। ਇਹ ਜ਼ਰੂਰ ਤੁਸੀਂ ਧਿਆਨ 'ਚ ਰੱਖ ਲਿਓ, ਤੀਜਾ ਸੂਆ ਤੇ 16 ਕਿਲੋ ਹਾਜ਼ਰ ਦੁੱਧ ਆ। ਰੇਟ ਪੁੱਛਦੇ ਆ ਵੀਰ ਨੂੰ ਵੀ ਕਿੰਨੇ ਕੁ ਤੱਕ ਲੈਣ ਦੇਣ ਜਿਹੜਾ ਕਰਨਾ ਹੈਗਾ, ਠੀਕ ਆ। ਤੇ ਕੱਦ ਕਾਠ ਜਿਹੜਾ ਹੈਗਾ ਵਧੀਆ, ਠੀਕ ਆ। ਤੇ ਬਾਹਲੇ ਵੱਡੇ 'ਚ ਵੀ ਨਹੀਂ ਕਹਾਂਗੇ, ਤੇ ਬਿਲਕੁਲ ਮੀਡੀਅਮ ਹਾਈਟ ਤੋਂ ਪਲੱਸ ਆ, ਵੱਡੀਆਂ ਵੈੜਾਂ 'ਚ ਤੁਸੀਂ ਗਿਣਤੀ ਕਰ ਸਕਦੇ ਹੋ। ਤੇ ਵੀਰ ਕਿੰਨੇ ਕੁ ਤੱਕ ਫਿਰ ਲੈਣ ਦੇਣ ਦਾ?
ਇਹਦਾ ਵੀਰ ਜੀ 36,000 ਰੁਪਇਆ ਜੀ।
36।
ਹਾਂਜੀ।
ਠੀਕ ਆ ਜੀ, 36,000।
ਹਾਂਜੀ।
ਲਓ ਵੀ ਭਰਾਵੋ, ਇਹ 36,000 ਆ, ਠੀਕ ਹੈ ਜੀ। ਤੀਜੇ ਨੰਬਰ ਤੇ ਜਿਹੜੀ ਆਪਾਂ ਤੁਹਾਨੂੰ ਵੈੜ ਦਿਖਾਈ ਆ, ਤੇ ਬਾਕੀ ਤਿੱਪਣ ਤੁੱਪਣ ਚੁਵਾਈ ਜਿਹੜੀ ਆ ਦੋਸਤੋ ਵਧੀਆ ਲੱਗੀ ਆ। ਇਸ ਤੋਂ ਬਾਅਦ ਇੱਕ ਚੌਥੇ ਨੰਬਰ ਤੇ ਵੈੜ ਆ, ਇੱਕ ਰੰਗ ਆ, ਬਲੈਕ ਰੰਗ ਦੇ ਵਿੱਚ ਆ। ਇਹ ਵੀ ਵੈੜ ਪੁੱਛ ਲੈਂਦੇ ਆ। ਇਹਦਾ ਸੂਆ ਵੀਰ
ਇਹ ਵੀ ਜੀ ਦੂਜਾ ਸੂਆ ਜੀ ਤੇ ਦੁੱਧ 10 ਕਿਲੋ ਇਹਦੇ ਹਲੇ।
ਹਾਂਜੀ, 10 ਕਿਲੋ ਹੈਗਾ।
ਹਾਂਜੀ, ਤੇ ਇਹ ਥੋੜ੍ਹੇ ਖੁਰੀਆਂ ਬਣਨ ਵਾਲੀਆਂ ਲੰਗਾਉਂਦੀ ਆ ਥੋੜ੍ਹੇ ਪੈਰਾਂ।
ਠੀਕ ਹੈ। ਲੰਗਾਉਂਦੀ ਹੈ ਥੋੜ੍ਹਾ, ਤੇ ਜਿਵੇਂ ਤੋਰ ਗਈ ਉਦੋਂ ਲੰਗ ਮਾਰਦੀ ਆ।
ਹਾਂਜੀ। ਹਾਂਜੀ, ਲੰਗ ਮਾਰਦੀ।
ਠੀਕ, ਖੁਰੀਆਂ ਮਤਲਬ ਕਿ ਵਧੀਆ ਜ਼ਿਆਦੀਆਂ
ਆਹ ਖੁਰਲੀ ਉਰਲੀ ਖੁਰਲੀ ਨਾ ਵਧੀਆ ਥੱਲਿਓਂ ਗਲੀ ਆ।
ਗਲੀ ਆ ਥੱਲੋਂ ਹੈ, ਤੇ ਥੋੜ੍ਹੀ ਜਿਹੀ ਲੰਗ ਮਾਰਦੀ।
ਹਾਂਜੀ, ਬਾਕੀ ਵੇਖ।
ਇੱਧਰਲੀ ਇੱਕ ਹੀ ਇੱਕ ਸਾਈਡ ਹੀ ਆ, ਪਰਲਾ ਤਾਂ ਪੈਰ ਸਹੀ ਆ, ਪਰਲਾ ਸਹੀ ਆ।
ਹਾਂਜੀ, ਇੱਕ ਸਾਈਡ ਪਰਲਾ ਸਹੀ।
ਠੀਕ ਆ।
ਹਾਂ,
ਤੇ ਸੂਆ ਮਤਲਬ ਦੂਜਾ ਸੂਈ ਆ, ਤੇ ਮਹੀਨਾ ਡੇਢ ਤੋਂ ਦੋ ਦੱਸਿਆ ਜੀ, 2 ਕੁ ਮਹੀਨੇ ਹੋ ਗਏ ਹੋਣਗੇ,
ਦੂਜਾ ਸੂਆ ਜੀ। ਹਾਂਜੀ, ਇਹਨੂੰ 2 ਮਹੀਨੇ ਹੋ ਗਏ ਜੀ।
2 ਮਹੀਨੇ ਆ, ਤੇ 10 ਕਿਲੋ ਹਾਜ਼ਰ ਆ ਹੁਣ।
ਹਾਂਜੀ,
ਠੀਕ ਆ। ਤੇ ਮੁੱਲ ਵੀਰੇ ਲੈਣ ਦੇਣ
ਇਹਦਾ ਮੁੱਲ 20,000 ਹੈ ਜੀ।
20,000 ਹੀ ਆ।
ਹਾਂਜੀ, ਲੈਣ ਦਿਓ।
ਠੀਕ ਆ, 20,000 ਭਰਾਵੋ ਇਹਦਾ ਮੁੱਲ ਆ। ਠੀਕ ਆ। ਇਹ ਤੋਰ ਕੇ ਦਿਖਾਣੀ ਆ ਜਾਂ ਕਿਵੇਂ ਜੀ?
ਨਹੀਂ, ਇੱਦਾਂ ਹੀ ਜਦੋਂ ਕੋਈ ਆ ਜਾਊਗਾ ਤੇ ਇਹ ਪਤਾ ਕਿ ਥਾਂ
ਆਹੋ, ਕੋਈ ਆਪਦਾ ਤੋਰ ਕੇ ਵੇਖ ਲੂਗਾ। ਥੋੜ੍ਹਾ ਜਿਹਾ ਦੋਸਤੋ ਨੌ ਪੈਰ ਬਣਨ ਵਾਲਾ ਹੈ। ਠੀਕ ਹੈ ਜੀ। ਜਿਵੇਂ ਆਪਾਂ ਥੱਲੇ ਕਹਿ ਲਈਏ ਥੋੜ੍ਹੇ ਮਾੜਾ ਜਿਹਾ ਪੈਰ ਤੇ ਕੋਈ ਜ਼ਖਮ ਵਗੈਰਾ, ਉਹਦੇ ਕਰਕੇ ਥੋੜ੍ਹਾ ਆਪਾਂ ਚਲੋ ਤੋਰਨ ਨੂੰ ਇਹਨੂੰ ਰਹਿਣ ਦਿੰਦੇ ਆ।
ਆਮ ਪਤਾ ਤਿਲਕ ਨਾ ਜਾਵੇ ਉਹ।
ਬਿਲਕੁਲ ਜੀ। ਤੇ ਬਾਕੀ ਦੁੱਧ 10 ਕਿਲੋ ਦੋਸਤੋ, ਤੇ 20,000 ਰੁਪਈਆ ਲੈਣ ਦੇਣ ਜਿਹੜਾ 20,000 ਆ। ਠੀਕ ਆ। ਤੇ ਚਵਾਈ ਵੀਰੇ ਬਾਕੀ ਵਧੀਆ ਲੱਗੀ ਨਾ, ਕਿਸੇ ਤਰ੍ਹਾਂ ਕੋਈ ਭੈਣ ਭਰਾ ਦੀ ਐਡੀ ਦੂਰੋਂ ਚੱਲ ਗਿਆ ਜਾਂ ਕੋਈ ਕਮੀ ਪੇਸ਼ੀ ਤੇ ਨਹੀਂ?
ਚਵਾਈ ਬਹੁਤ ਵਧੀਆ ਜੀ, ਸਾਰਾ ਕੁਛ। ਨਾ, ਕੋਈ ਗੱਲ ਨਹੀਂ ਜੀ, ਜੇ ਆਪਦੇ 2 ਟਾਈਮ 3 ਟਾਈਮ ਚੋ ਕੇ ਖੜੇ ਇੱਥੋਂ।
ਠੀਕ ਆ ਭਰਾ ਜੀ, ਠੀਕ ਆ।
ਹਾਂਜੀ।
ਤੇ 20,000 ਜਿਹੜਾ ਦੋਸਤੋ ਮੁੱਲ ਆ। ਠੀਕ ਆ।
ਹਾਂਜੀ,
ਇਸ ਤੋਂ ਬਾਅਦ ਇੱਕ ਆਪਾਂ ਤੁਹਾਨੂੰ ਪੰਜਵੇਂ ਨੰਬਰ ਤੇ ਜਿਹੜੀ ਵੈੜ ਦਿਖਾਉਣੀ ਆ, ਇਹ ਵੀ ਬਿਲਕੁਲ ਦੋਸਤੋ ਬਿਨ ਬੱਚੇ ਤੋਂ ਦੋਸਤੋ ਪਹਾੜੇ ਵੰਡੇ ਤੇ ਸਾਰੀਆਂ ਬਾਕੀ ਮਿਲਦੀਆਂ ਨੇ। ਇੱਕ ਪਹਿਲੇ ਨੰਬਰ ਤੇ ਦਿਖਾਤੀ ਸੀਗੀ, ਉਹ ਤਾਜ਼ੀ ਸੂਈ ਆ। ਠੀਕ ਆ। ਤੇ ਇਹਨੂੰ ਸਮਾਂ ਕਿੰਨਾ ਕੁ ਹੋ ਗਿਆ ਜੀ?
ਇਹਨੂੰ ਵੀਰ ਜੀ 2 ਕੁ ਮਹੀਨੇ ਹੋ ਗਏ ਹੋਣੇ, 2-2.5 ਨੂੰ।
2-2.5 ਮਹੀਨੇ ਹੋ ਗਏ।
ਹਾਂਜੀ।
ਤੇ ਸੂਆ ਇਹਦਾ ਕਿੰਨਾ ਮੰਨ ਸਕਦੇ ਆ ਜੀ?
ਹਾਂਜੀ,
ਕਿੰਨਾ ਕੁ ਸੂਆ ਹੋਊਗਾ ਇਹ? ਦੂਜਾ ਦੂਜਾ ਸੂਆ।
ਦੂਜਾ ਸੂਆ ਜੀ। ਹਾਂਜੀ, ਦੁੱਧ 10-11 ਕਿੱਲੋ ਹੈ ਵੀਰ ਜੀ।
ਤੇ ਦੁੱਧ ਹੁਣ ਕਿੰਨਾ ਕੁ ਦੇ ਰਹੀ ਹੈ ਜੀ? 10-11 ਕਿਲੋ, 10-11 ਕਿਲੋ ਦੁੱਧ ਆ।
ਹਾਂ। ਹਾਂਜੀ,
ਖੋਲ੍ਹ ਕੇ ਵੀਰੇ ਨੂੰ ਦਿਖਾ ਦਈਏ। 10 ਦੂਜਾ 11 ਕਿਲੋ ਜਿਹੜਾ ਦੋਸਤੋ ਦੁੱਧ ਹੁਣ ਪ੍ਰੈਜ਼ੈਂਟ ਟਾਈਮ ਹੈਗਾ, 11 ਕਿਲੋ ਦੀ ਚਵਾਈ ਤੁਸੀਂ ਕਰ ਸਕਦੇ ਹੋ। ਠੀਕ ਹੈ। ਤੇ ਥਣ ਲੇਵਾ ਤੁਸੀਂ ਜਿਹੜਾ ਬਿਲਕੁਲ ਵੇਖੋਗੇ ਤੇ ਚੰਗਾ ਥਣ ਲੇਵਾ ਹੈ। ਰੇਟ ਭਾਅ ਪੜਤਾ ਜਿਹੜਾ ਦੋਸਤੋ ਬਿਲਕੁਲ ਜਾਇਜ਼ ਆ, ਜਿਹੜਾ ਜ਼ਰੂਰੀ ਗੱਲ ਆ ਵੀ ਬਿਲਕੁਲ ਵਾਜਬ ਰੇਟਾਂ ਦੇ ਉੱਪਰ ਤੁਹਾਨੂੰ ਜਿਹੜੀਆਂ ਇਹ ਵਹਿੜਾਂ ਮਿਲਦੀਆਂ ਪਈਆਂ, ਤੇ ਤਸੱਲੀ ਤੁਸੀਂ ਜਿੰਨੇ ਦੱਸੇਗਾ ਦੁੱਧ ਦੀ ਕਰ ਸਕਦੇ ਹੋ।
ਬੋਲ।
ਆ ਜਾਓ ਜੀ। ਆਹ ਦੇਖੋ ਹਾਈਟ ਕੱਦ ਜਿਹੜਾ ਦੋਸਤੋ ਫੁੱਲ ਆ। ਠੀਕ ਆ। ਹਾਈਟ ਕੱਦ ਦੀ ਜਿਹੜੀ ਆ ਫੁੱਲ ਆ, ਤੇ ਆਹ ਫੇਸ ਕੁਆਲਿਟੀ ਹੈ। ਠੀਕ ਆ। ਤੇ ਚਵਾਈ ਵੀਰ ਗੁਰਜੀਤ ਵੀਰ 11 ਲੀਟਰ ਦੀ ਹੈਗੀ ਹੈ, ਚੰਗੀ ਚਵਾਈ ਹੈ।
ਚਵਾਈ ਬਹੁਤ ਵਧੀਆ। ਹਾਂਜੀ, ਹਾਂ, ਬਹੁਤ ਵਧੀਆ।
ਲਓ ਵੀ ਠੀਕ ਆ। ਇਹਦਾ ਰੇਟ ਭਾਅ ਪੜਤਾ ਆਪਾਂ ਪੁੱਛ ਲੈਂਦੇ ਆ ਵੀਰ ਤੋਂ ਵੀ ਕਿੰਨੇ ਕੁ ਦੀ ਜਿਹੜੀ ਆ ਦੋਸਤੋ ਦੇ ਲੈ ਕਰਨੀ ਆ, ਠੀਕ ਆ। ਤੇ ਅੱਜ ਪੰਜ ਨਗ ਸੀਗੇ ਘੱਟੋ ਘੱਟ, ਤੇ ਬਿਲਕੁਲ ਜਿਹੜੇ 10 ਤੋਂ ਲੈ ਕੇ 15 ਲੀਟਰ, ਜਿਹੜਾ 16 ਲੀਟਰ 15 ਲੀਟਰ ਤੱਕ ਜਿਹੜੀ ਦੋਸਤੋ ਮਿਲਕਿੰਗ ਆ, ਉਹ ਇਹਨਾਂ ਦੇ ਥੱਲੇ ਅਵੇਲੇਬਲ ਆ। ਤੇ ਵੀਰ ਇਹਦਾ ਲੈਣ ਦੇਣ ਫਿਰ?
ਇਹਦਾ ਵੀਰ ਜੀ 20000 ਰੁਪਏ ਦੇ ਦੇਵਾਂਗੇ।
20,000 ਹੀ?
ਹਾਂਜੀ।
ਮਤਲਬ ਕਿ ਜ਼ਿਆਦਾ ਨਗ ਆਪਣੇ ਕੋਲ 20-20 ਹਜ਼ਾਰ ਵਾਲੇ ਆ, ਠੀਕ ਆ।
ਹਾਂਜੀ। ਹਾਂਜੀ।
ਤੇ ਦੁੱਧ ਇਹਨਾਂ ਸਾਰਿਆਂ ਨੇ ਮਤਲਬ ਕਿ 10-10 ਲੀਟਰ ਚਵਾਈ ਜਾਣਗੀਆਂ ਜੇ ਲੰਮਾ ਸਮਾਂ?
ਹਾਂਜੀ ਹਾਂਜੀ, ਲੰਮਾ ਸਮਾਂ ਚੋਣਗੇ ਜੀ, ਗਰਮੀ ਗਰਮੀ ਸਾਰੀ ਚਵਾ ਲੈਣਾ।
ਠੀਕ ਆ ਜੀ।
ਹਾਂਜੀ।
ਤੇ ਬਾਕੀ ਕਿਸੇ ਵਿੱਚ ਥਣਾਂ ਦੇ ਵਿੱਚ ਕਿਸੇ ਪਾਸਿਓਂ ਪਸ਼ੂ ਦੀ ਕੋਈ ਸ਼ਿਕਾਇਤ ਨਹੀਂ ਹੈ ਨਾ ਜੀ?
ਨਹੀਂ, ਕੋਈ ਚੱਕਰ ਨਹੀਂ, ਨਹੀਂ, ਠੀਕ ਹੈ ਸਭ।
ਠੀਕ ਆ। ਤੇ ਗੁਰਜੀਤ ਵੀਰੇ ਸੰਪਰਕ ਨੰਬਰ ਆਪਣੇ?
ਇਹ 6258 22344।
ਹਾਂਜੀ। ਠੀਕ ਆ ਜੀ।
ਹਾਂਜੀ।
ਇਹ ਨੰਬਰ ਜਿਹੜੇ ਆ ਦੋਸਤੋ ਵੀਰ ਗੁਰਜੀਤ ਦੇ ਆਪਾਂ ਬਿਲਕੁਲ ਲਗਾਤਾਰ ਸਕਰੀਨ ਤੇ ਥੱਲੇ ਚੱਲਦੇ ਕਰ ਦੇਣੇ ਆ। ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਗੱਲਬਾਤ ਕਰ ਸਕਦੇ ਹੋ। ਅੱਜ ਪੰਜ ਨਗ ਦਿਖਾਏ ਆ, ਵੇਰਵਾ ਪਾ ਕੇ ਤੁਸੀਂ ਗੱਲਬਾਤ ਕਰ ਲਿਓ, ਠੀਕ ਹੈ ਜੀ। ਤੇ ਬਾਕੀ ਥਣਾਂ ਦੀ ਆਪ ਤਸੱਲੀ ਕਰਨੀ ਆ, ਇੱਕ ਟਾਈਮ ਦੋ ਟਾਈਮ ਆਪਦਾ ਪਿੰਡ ਪਹੁੰਚ ਜਿਓ। ਨਦਹੋਰ ਪਿੰਡ ਹੈਗਾ ਦੋਸਤੋ, ਬਿਲਕੁਲ ਪੱਟੀ ਸ਼ਹਿਰ ਲਾਗੇ ਆ, ਠੀਕ ਹੈ ਜੀ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।